ਦੇ ਪਿੱਛੇ ਬਹੁਤ ਜ਼ਿਆਦਾ ਫੁੱਟ ਰਹਾ ਹਾਲ ਹੈ ਕਿ ਬੱਚਾ ਦਾ 10000 ਚ ਬਣਦਾ ਕੀ ਹੈ ਕੁਛ ਨਹੀਂ ਬਣਦਾ 10000 ਤੇ ਦੇਖੋ ਗਰੀਬਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਮੈਂ ਕਹਿੰਦਾ ਦੋ ਦਿਨ ਆਪਣਾ ਸ਼ਹਿਰ ਦੀ ਸਫਾਈ ਨਾ ਹੋਵੇ ਗੰਦ ਮੱਚ ਜੂਗਾ ਬਿਮਾਰੀਆਂ ਫੈਲਣਗੀਆਂ ਕੀ ਫਾਇਦਾ ਹਾਲ ਦੇਖੋ ਇਹਨਾਂ ਲੋਕਾਂ ਨੇ ਕਰੋਨਾ ਦੇ ਵਿੱਚ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਨੇ ਮੈਂ ਤਾਂ ਹੈਰਾਨ ਆ ਵੀ ਇਹ ਸਰਕਾਰਾਂ ਇਹ ਸਰਕਾਰਾਂ ਗੌਰ ਨਹੀਂ ਕਰਦੀ ਸਸੀ ਤਾਂ ਆਪਣੇ ਹੱਕ ਮੰਗ ਰਿਹਾ ਜੀ ਸਰਕਾਰ ਤੋਂ ਸਰਕਾਰ ਜੇ ਸਾਡੀ ਇਹ ਗੁਜ਼ਾਰਸ਼ ਹੈ ਵੀ ਸਾਨੂੰ ਪੱਕਾ ਕੀਤਾ ਜਾ ਸਾਨੂੰ ਇੰਨੇ ਇੰਨੇ ਸਾਲ ਹੋ ਗਏ ਜੀ ਹਜੇ ਤੱਕ ਸਾਨੂੰ ਕੋਈ ਇਨਸਾਫ਼ ਨਹੀਂ ਦਿੱਤਾ ਗਿਆ ਵੀ ਸਾਡੀ ਇਹ ਹੀ ਗੁਜ਼ਾਰਸ਼ ਹੈ ਵੀ ਸਾਨੂੰ ਪੱਕਾ ਕੀਤਾ ਜਾਵੇ ਜੀ ਸਾਡੇ ਹੱਕ ਸਾਨੂੰ ਮਿਲਨੇ ਚਾਹੀਦੇ ਨੇ ਇੰਨੇ ਇੰਨੇ ਸਾਲ ਹੋ ਗਿਆ ਸੀ ਜੀ ਇੱਥੇ ਗਰੀਬੀ ਤੇ ਬਹੁਤ ਜ਼ਿਆਦਾ ਪੁਰਾਣਾ ਹਾਲ ਹੈ ਜੀ ਬੱਚਾ ਦਾ 10000 ਚ ਬਣਦਾ ਕੀ ਹੈ ਕੁਝ ਨਹੀਂ ਬਣਦਾ 10000 ਚ ਅਸੀਂ ਇਹ ਹੀ ਗੁਜ਼ਾਰਸ਼ ਹੈ ਸਰਕਾਰ ਵੱਲੋਂ ਵੀ ਸਾਨੂੰ ਵੀ ਜਲਦ ਜਲਦ ਪੱਕਾ ਕਿਦਾ ਸੀ ਸੀਐਮ ਸੀਟੀ ਹੈ ਜੀ ਇਹ ਇਥੇ ਸੁਣਵਾਈ ਹੋਣੀ ਚਾਹੀਦੀ ਹੈ ਸਾਡੀ ਦੇਖੋ ਅਸੀਂ ਇਹ ਗੁਜਾਰਸ਼ ਕਰਦੇ ਆ ਇਸ ਸਰਕਾਰ ਤੋਂ ਤਾਂ ਅਸੀਂ ਇਸ ਕਰਕੇ ਲਾਇਆ ਜੀ ਅਸੀਂ ਬਹੁਤ ਮੰਗ ਪੱਤਰ ਦੇਤੇ ਭਗਵੰਤ ਜਮਨ ਸਰਕਾਰ ਨੂੰ ਕਿ ਸਾਡੇ ਦੇਖੋ ਗਰੀਬਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ 10 10000 ਚ ਕੋਈ ਗੁਜ਼ਾਰਾ ਨਹੀਂ ਹੁੰਦਾ ਬੱਚਿਆਂ ਨੂੰ ਪੜ੍ਹਾਣ ਜਾਂ ਆਪਦਾ ਘਰ ਦਾ ਖਰਚਾ ਚਲਾਣ ਮਹਿੰਗਾਈ ਐਨੀ ਹੋਈ ਹੈ ਸਿਰ ਦੇ ਉੱਪਰ ਦੀ ਸਰਕਾਰ ਨੂੰ ਪਤਾ ਹੀ ਹੈਗਾ ਠੀਕ ਹੈ ਇਹਨਾਂ ਦੀ ਵਿਚਾਰਾਂ ਦਾ ਗਰੀਬਾਂ ਦਾ ਇਹਨਾਂ ਦਾ 10-10 ਹਜ਼ਾਰ ਚ ਕੰਮ ਕਰ ਜਾ ਰਹੇ ਨੇ 10 ਸਾਲ ਤੋਂ ਠੀਕ ਹੈ ਇਹਨਾਂ ਨੂੰ ਕਨੈਕਟ ਤੇ ਕੀਤਾ ਜਾਵੇ ਅਗਰ ਜੇ ਸਰਕਾਰ ਸਾਡੀ ਗੱਲ ਨਹੀਂ ਸੁਣੂਗੀ ਤਾਂ ਅਸੀਂ ਫਿਰ ਆਪਣਾ ਸਾਰਾ ਚੌਕ ਸਾਡਾ ਸਾਰਾ ਸੀ ਚੌਂਕਾ ਚ ਧਰਨੇ ਲਾਵਾਂਗੇ ਸਾਡੇ ਨਾਲ ਪੰਜਾਬ ਉਰੇ ਸਾਰਾ ਉੱਤਰ ਕੇ ਆਊਗਾ ਅਸੀਂ ਬੇਨਤੀ ਹੁਣ ਵੀ ਸਰਕਾਰ ਨੂੰ ਇਹੀ ਕਰ ਰਹੇ ਹਾਂ ਕਿ ਇਹ ਬੰਦਿਆਂ ਦਾ ਕੰਮ ਜਲਦੀ ਤੋਂ ਜਲਦੀ ਕਰਨ ਨੀ ਅਸੀਂ ਪੂਰਾ ਜਾਮ ਲਾਵਾਂਗੇ ਚੌਂਕਾ ਇਹਨਾਂ ਦਾ ਵਿਚਾਰ ਹੈ ਕਿ ਗਰੀਬਾਂ ਦਾ ਕੰਮ ਕਰਨ ਜਿਹੜੇ ਕੱਚੇ ਬੰਦੇ ਕੰਮ ਕਰਦੇ ਆ ਰਹੇ ਨੇ ਠੇਕੇਦਾਰੀ ਸਿਸਟਮ ਚ ਇਹਨਾਂ ਦਾ ਕੰਮ ਕਰਨ ਅਸੀਂ ਧਰਨਾ ਚੱਕ ਦਾਂਗੇ ਪਰ ਸੀਐਮਸੀਟੀ ਹੈ ਇਹ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਵੀ ਸਭ ਤੋਂ ਪਹਿਲਾਂ ਸੀਐਮਸੀਟੀ ਚ ਬੰਦੇ ਪੱਕੇ ਹੋਣੇ ਚਾਹੀਦੇ ਆ ਸਾਡਾ ਤਾਂ ਕੋਈ ਨਹੀਂ ਇਹ ਸਰਕਾਰ ਬਣੀ ਹੈ ਚਲੋ ਸਵਾਗਤ ਹੈ ਸਰਕਾਰ ਦਾ ਵੈਲਕਮ ਹੈ ਮੈਂ ਕਹਿੰਦਾ ਅਸੀਂ ਜਿਵੇਂ ਇਹ ਇੱਕ ਮੁੱਦਾ ਰਿਹਾ ਹੈਗਾ ਸੀ ਏਜੰਡਾ ਰ ਹੈ ਵੀ ਇਹ ਸਰਕਾਰ ਬਦਲਾਵ ਚਾਹੁੰਦੀ ਹੈ ਤੇ ਹੁਣ ਵੀ ਚਾਹੁੰਦਾ ਬਦਲਾਵ ਅਸੀਂ ਬਦਲਾਵ ਦੇ ਹੱਕ ਚ ਹੈ ਪਰ ਸ਼ਰਤ ਇਹ ਹੈ ਇਹ ਬੰਦੇ ਸਾਡੇ ਤੋਂ ਮੁਲਾਜ਼ਮ ਖੜੇ ਨੇ 10 10 12 12 ਸਾਲ ਹੋ ਗਏ ਸਾਡੀ ਤਾਂ ਬੇਨਤੀ ਹੈ ਗੁਜਾਰਸ਼ ਹੈ ਮੌਜੂਦੀ ਸਰਕਾਰ ਨੂੰ ਵਰਤਮਾਨ ਦੀ ਸਰਕਾਰ ਨੂੰ ਸਾਡਾ ਗੁਜਾਰਿਸ਼ ਹੈ ਪੂਰੀ ਯੂਨੀਅਨ ਵੱਲੋਂ ਇਹਨਾਂ ਦਾ ਪੁਲਿਸ ਕੰਮ ਕੀਤਾ ਜਾਵੇ ਹੋਰ ਸਾਡੀ ਕੋਈ ਸਾਨੂੰ ਕੋਈ ਐਡੀ ਮੰਗ ਨਹੀਂ ਸਿਰਫ ਇੱਕ ਕੀ ਹੈ ਇੱਕ ਕੰਟਰੈਕਟ ਤੇ ਕਰਨਾ ਬੰਦਿਆਂ ਨੂੰ ਸਾਡੀ ਗੁਜਾਰਸ਼ ਹੈ ਸਾਡੀ ਬੇਨਤੀ ਲਾ ਲਓ ਸਾਡੀ ਰਿਕਵੈਸਟ ਲਾ ਲਓ ਅੱਜ ਕਿਉਂ ਪਤਾ ਕਿ ਆਸੀਂ ਪਹਿਲਾਂ ਔਂਕਾਰ ਜੀ ਸੀ ਔਂਕਾਰ ਜੀ ਨੂੰ ਸੀ ਮੂੰਹ ਜਵਾਨੀ ਵੀ ਕਿੰਨੀ ਵਾਰ ਦੇ ਉਹ ਇਸ ਤੋਂ ਇਲਾਵਾ ਰਿਟਨ ਦੇ ਵਿੱਚ ਬਹੁਤ ਵਾਰ ਦਿੱਤਾ ਸਾਡੀ ਗੁਜਾਰਿਸ਼ ਹੈ ਭਗਵੰਤ ਮਾਨ ਸਰਕਾਰ ਨੂੰ ਔਰ ਆਪ ਸਰਕਾਰ ਨੂੰ ਇਹ ਬੰਦਿਆਂ ਦਾ ਕੰਮ ਕੀਤਾ ਜਾ 8 8 10000 ਗੁਜਾਰਾ ਨਹੀਂ ਹੁੰਦਾ ਜੀ 8 8 10000 ਚ ਇੰਨਾ ਬੰਦਿਆਂ ਦਾ ਗੁਜਾਰਾ ਨਹੀਂ ਹੁੰਦਾ ਜਾਂ ਫਿਰ ਇਹਨਾਂ ਦੀ ਤਨਖਾਹ ਫਿਕਸ ਕਰ ਦਿਓ ਘਟ ਘਟ 20000 ਕਰ ਦਿਓ ਦੇਖੋ ਹੁਣ ਗੱਲ ਸੁਣ ਸਰਕਾਰਾਂ ਕਿੰਨਾ ਕਹਿਦਾ ਦਿੰਦੇ ਆ ਬਦਲਾਵ ਚਾਹੀਦਾ ਬਦਲਾਵ ਕਿੱਥੋਂ ਹੋਊਗਾ ਆਪਣਾ ਪੂਰਾ ਸ਼ਹਿਰ ਦੀ ਸਫਾਈ ਕਰਦੇ ਨੇ ਮੈਂ ਕਹਿੰਦਾ ਦੋ ਦਿਨ ਪਹਿਲਾਂ ਸ਼ਹਿਰ ਦੀ ਸਫਾਈ ਨਾ ਹੋਵੇ ਗੰਧ ਮਚ ਜੂਗਾ ਬਿਮਾਰੀਆਂ ਫੈਲਣਗੇ ਕੀ ਫਾਇਦਾ ਹਾਲੇ ਦੇਖੋ ਇਹਨਾਂ ਲੋਕਾਂ ਨੇ ਕਰੋਨਾ ਦੇ ਵਿੱਚ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਨੇ ਅੱਛਾ ਲੌਕਡਾਊਨ ਦੇ ਵਿੱਚ ਕੁਰਬਾਨੀਆਂ ਦਿੱਤੀਆਂ ਨੇ ਮੈਂ ਤਾਂ ਹੈਰਾਨ ਆ ਵੀ ਇਹ ਸਰਕਾਰਾਂ ਇਹ ਸਰਕਾਰਾਂ ਗੌਰ ਨਹੀਂ ਕਰਦੀ ਲੋਕ ਆਪਣੀ ਜਾਨ ਤੇ ਲਿੱਤੇ ਰੱਖ ਕੇ 2 ਮਿੰਟ ਜੀ ਆਪਣੀ ਜਾਨ ਤੇ ਲਿੱਤੇ ਰੱਖ ਕੇ ਆਪਣੀ ਜਾਨ ਰੱਖ ਲੈਣ ਥੇਲੀ 'ਚ ਫਿਰ ਦੂਸਰੇ ਲਾਈਫ ਬਚਾਉਂਦੇ ਨੇ ਬਚਾਉਂਦੇ ਕਿ ਨਹੀਂ ਫਿਰ ਲੇਕਿਨ ਇਹਨਾਂ ਦੇ ਮੁੱਲ ਵੀ ਪਾਣਾ ਚਾਹੀਦਾ ਨੇ ਜੀ ਮਿਹਨਤਾਂ ਦਾ ਸੰਘਰਸ਼ਾਂ ਦਾ ਹਾਲਾਂਕਿ ਸਾਡੀ ਮੰਗ ਦੀ ਸਿਰਫ ਕੁਛ ਨਹੀਂ let <laughs>